ਸਰ ਆਪਣਾ ਨਾਮ ਦੱਸੋ ਮੇਰਾ ਨਾਮ ਵਿਕਾਸ ਸ਼ਰਮਾ ਜੀ ਉਹਦਾ ਕੀ ਨਾਮ ਮੈਂ ਸੈਂਟਿਸ ਫੈਕਟਰੀ ਨਗਰ ਨਿਗਮ ਬਟਾਲਾ ਚ ਸਰ ਐਣੀ ਮਸ਼ੀਨ ਲਗਾਈ ਜਾਂਦੀ ਹੈ ਜਿਹੜੀ ਬਟਾਲਾ ਦੇ ਵਿੱਚ ਮਸ਼ੀਨ ਆਈ ਹੈ ਜਿਹੜੇ ਸੁੱਕੇ ਨਾਰੀਅਲ ਦੀ ਪਾਦ ਬਣਾਉਂਦੇ ਉਹਦੇ ਬਾਰੇ ਦੱਸੋ ਕਰਨ ਵਾਲੀ ਇਹ ਸਰਹੀਂ ਨਗਰ ਨਿਗਮ ਬਟਾਲਾ ਔਰ ਸਵਚ ਭਾਗ ਮਿਸ਼ਨ ਦੀ ਹਦਤਾਂ ਨੇ ਉਤਾਰੀ ਕੋਕੋਨਟ ਸ਼ੈਟਰ ਨਾ ਦੀ ਮਸ਼ੀਨ ਸਰ ਇਹ ਅਹੀਂ ਪਰਚੇਜ਼ ਕੀਤੀ ਹੈ ਜੀ ਇਹਦੀ ਟੋਟਲ ਕਾਸਟ 310000 ਰੁਪਏ ਦੇ ਕਰੀਬ ਹੈ ਸਰ ਔਰ ਇਹ ਜਿਹੜੇ ਨਾਰੀਅਲ ਵਿਕਰੀਤਾ ਨੇ ਸ਼ਹਿਰ ਦੇ ਉਹਨਾਂ ਕੋਈ ਨਾਰੀਅਲ ਕਲੈਕਟ ਕਰਕੇ ਜਿਹੜੇ ਬੱਚੇ ਨਾਰੀਅਲ ਦੇ ਖੋਲ ਨੇ ਉਹ ਕਲੈਕਟ ਕਰਕੇ ਇੱਥੇ ਲਿਆ ਕੇ ਸਰ ਇਹਨੂੰ ਸੈੱਡ ਕਰਕੇ ਔਰ ਇਹਦਾ ਇਹ ਤੋਂ ਖਾਦ ਤਿਆਰ ਕਰਾਂਗੇ ਸਰ ਸਰ ਕਿੱਦਾਂ ਕੰਮ ਕਰਦੀ ਹੈ ਮਸ਼ੀਨ ਸਰ ਕਿਸ ਤਰ੍ਹਾਂ ਕੰਮ ਕਰਵਾ ਜਾਂਦਾ ਹੈ ਇਹ ਸਰ ਜਿਹੜੇ ਨਜ਼ੇਬ ਜਿਹੜੇ ਨਾਰੀਅਲ ਵੇਚਤਾ ਨੇ ਜਿਹੜੇ ਉਹਨਾਂ ਕੋ ਬੱਚੇ ਨਾਰੀਅਲ ਨੇ ਉਹ ਲਿਆ ਕੇ ਤੁਸੀਂ ਦੇਖਿਆ ਆਏਗਾ ਇਹਨੂੰ ਇਹਨੂੰ ਲਾਪਾਂ ਲਿਆ ਕੇ ਤੇ ਕ੍ਰਸ਼ ਕਰਕੇ ਔਰ ਜਿਹੜਾ ਇਹਦਾ ਬੁਰਾਦਾ ਬਣੇਗਾ ਇਹਨੂੰ ਸੁਕਾ ਕੇ ਸੁਕਾ ਕੇ ਉਹਨੂੰ ਸ਼ਾਨਣ ਤੋਂ ਬਾਅਦ ਜਿਹੜਾ ਉਹ ਬੂਰਾ ਹੈ ਉਹ ਪਿੱਟਾਂ ਚ ਪਾ ਕੇ ਜਿਹੜੀ ਖਾਦ ਤਿਆਰ ਕਰਾਂਗੇ ਸਰ ਉਹ ਜਿਹੜੇ ਨਾਲ ਗੱਲ ਕੀਤੀ ਉਹਨਾਂ ਨੇ ਵੀ ਕੰਟਰੈਕਟ ਤੁਹਾਡਾ ਵੀ ਹੋਇਆ ਵੇ ਨਹੀਂ ਸਰ ਉਹਨਾਂ ਨਾਲ ਕੋਈ ਕੰਟੈਕਟ ਨਹੀਂ ਉਹਨਾਂ ਨੇ ਇਹ ਮਤਲਬ 70% ਤਾਂ ਕਹੀਂ ਸਰ ਉਹਨਾਂ ਨੂੰ ਅਪਰੂਵ ਕਰ ਲਿਆ ਔਰ ਉਹਨਾਂ ਨੂੰ ਇਹ ਕਹਿਤਾ ਕਿ ਹਫਤੇ 'ਚ ਇੱਕ ਵਾਰ ਜਾਂ ਦੋ ਵਾਰ ਟਰਾਲੀ ਜਾਏਗੀ ਸਾਡੀ ਔਰ ਉਹਨਾਂ ਕੋਲ ਨਾਰੀਅਲ ਜੜੇ ਨੇ ਬੱਚੇ ਨਾਰੀਅਲ ਨੇ ਉਹਨੂੰ ਕਿਹਾ ਵੀ ਤੁਸੀਂ ਸੜਕਾਂ ਦੇ ਇਧਰੋਂ ਨਾ ਸਟੋ ਉਹ ਬੋਰੀਆਂ ਭਰ ਕੇ ਕੋਈ ਉਹਨਾਂ ਕੋਲ ਨਹੀਂ ਕਲੈਕਟ ਕਰਕੇ ਔਰ ਇਥੇ ਲਿਆਗੇ ਸਰ ਫਿਰ ਇਹਨੂੰ ਕ੍ਰੈਸ਼ ਕਰਿਆ ਕਰਾਂਗੇ ਜੀ ਸਰ ਜਿਲ੍ਹਾ ਗੁਰਦਾਸਪੁਰ ਦੀ ਪਹਿਲੀ ਮਸ਼ੀਨ ਹੈ ਇਹ ਬਟਾਲਾ ਦੇ ਵਿੱਚ ਹਾਂ ਡਿਸਟ੍ਰਿਕਟ ਗੁਰਦਾਸਪੁਰ ਨਗਰ ਦੀ ਬਟਾਲਾ ਵੱਲੋਂ ਸਭ ਤੋਂ ਪਹਿਲੀ ਮਸ਼ੀਨ ਦੀ ਖਰੀਦ ਕੀਤੀ ਗਈ ਹੈ ਜੀ ਸਰ ਦੇਖਿਆ ਜਾਏ ਤੇ ਜਿਹੜੀ ਜੋ ਸਿਰ ਤਰਤੀ ਬਣੀ ਦੀ ਲੋਕਾਂ ਨਾਲ ਪੀ ਕੇ ਲੋਕੀ ਰਾਹ ਚ ਸੁੱਟ ਦਿੰਦੇ ਜੀ ਉਹ ਤਾਂ ਲੱਗਦਾ ਨਹੀਂ ਹਾਲੇ ਕਿ ਬਟਾਲਾ ਨਿਕਲ ਕੇ ਬਿਲਕੁਲ ਸਰ ਬਿਲਕੁਲ ਜੀ ਲੋਕਾਂ ਵੱਲੋਂ ਜਿਹੜੇ ਨਾਰੀਅਲ ਵਿਕਰੇਤਾ ਜੀਏ ਉਹਨਾਂ ਵੱਲੋਂ ਜਿਹੜੇ ਨਾਰੀਅਲ ਪਾਣੀ ਪੀ ਕੇ ਜਿਹੜੇ ਨਾਰੀਅਲ ਸੀ ਇਧਰ ਉਧਰ ਥਰੋ ਕੀਤੇ ਜਾਂਦੇ ਜੀ ਜਿੰਨ ਨਾਲ ਕੀ ਐਕਸੀਡੈਂਟ ਦਾ ਖਤਰਾ ਵੱਧਦਾ ਸਰ ਇੱਕ ਜਿਹੜੀ ਖਾਦ ਹੈ ਕਿਸਾਨਾਂ ਦਾ ਕਿਸ ਤਰ੍ਹਾਂ ਅਪਰੋਚ ਕੀਤੀ ਜਾਊਗੀ ਇਹਦੇ ਇਹ ਸਰ ਨਗਰ ਨਿਗਮ ਬਡਾਲਾ ਦੇ ਵਿੱਚ ਆਲਰੇਡੀ 2 ਨੰਬਰ ਰੂਮ 'ਚ ਸਾਡਾ ਆਲਰੇਡੀ ਜਿਹੜਾ ਵਾ ਇਹਦਾ ਖਾਦ ਦਾ ਸੇਲ ਦਾ ਕਾਊਂਟਰ ਚੱਲਦਾ ਹੈ ਜੀ ਜਿੱਥੇ 10 ਰੁਪਏ ਕਿਲੋ ਦੇ ਹਿਸਾਬ ਨਾਲ ਸਾਰੇ ਖਾਦ ਸੇਲ ਕਰਦੇ ਹਾਂ ਕੋਈ ਵੀ ਕਿਸਾਨ ਲੈ ਆ ਜਾਂਦਾ ਹੈ ਕੋਈ ਵੀ ਸਰ ਕੋਈ ਵੀ ਜਿਹੜਾ ਸ਼ਹਿਰ ਦਾ ਬਾਗਬਾਨੀ ਕਰਨ ਵਾਲਾ ਜਿਹੜਾ ਸ਼ਹਿਰ 'ਚ ਆਪਣੀ ਮਤਲਬ ਜਿਹੜੀ ਆਪਣੇ ਘਰਾਂ 'ਚ ਲੋਕੀ ਬਾਗਬਾਨੀ ਕਰਦੇ ਨੇ ਜਾਂ ਕੋਈ ਪਿੰਡ 'ਚ ਕੋਈ ਖੇਤੀਬਾੜੀ ਕਰਦਾ ਉਹ ਕੋਈ ਵੀ ਆ ਕੇ ਸਰ ਸਾਡੇ ਕੋਲ 10 ਰੁਪਏ ਕਿਲੋ ਹਿਸਾਬ ਨਾਲ ਖਾਦ ਪਰਚੇਸ ਕਰ ਸਕਦਾ ਜੀ ਸਾਰੇ ਜਿਹੜਾ ਸੁੱਕਣ ਆ ਰਿਹਾ ਹੈ ਜਿਹਦੇ ਵੀ ਇਹ ਖਾਲਪਾਉਂਦੇ ਇਹਨੂੰ ਬਾਕੀ ਜਿਹੜੀ ਖਾਲਪਾਉਂਦੀ ਉਹਦੇ ਵਿੱਚ ਹੀ ਲਾਇਆ ਜਾਂਦਾ ਹੈ ਹਾਂ ਇਹਦਾ ਬੁਰਾਦਾ ਜਦੋਂ ਇਹ ਨੂੰ ਇਹ ਤੁਸੀਂ ਦੇਖਿਆ ਹੋਏਗਾ ਇਹਨੂੰ ਇਹਦਾ ਛਾਂ ਕੇ ਜਦੋਂ ਇਹਦਾ ਬੁਰਾਦਾ ਬਣੇਗਾ ਸਰ ਉਹਨੂੰ ਹੀ ਜਿਹੜੀ ਆਪਣੀ ਪੇਟਾਂ ਜਿਹੜੀ ਖਾਤਿਆਰ ਹੁੰਦੀ ਉਹ ਚ ਮਿਕਸ ਕਰਕੇ ਉਹਦੀ ਟਿੱਕਾ ਜਲਦੀ ਤਿਆਰ ਹੋਏਗੀ ਜੀ